ਜੇਕਰ ਦੋਸਤੋ ਤੁਸੀਂ ਆਪਣੇ ਘਰ ਵਿੱਚ ਜਾਂ ਆਪਣੇ ਫਾਰਮ ਤੇ ਬਹੁਤ ਸੋਹਣੇ ਜਾਨਵਰ ਰੱਖਣ ਦੇ ਸ਼ੌਕੀਨ ਹੋ, ਤਾਂ ਤੁਹਾਡੀ ਇਹ ਵੀਡੀਓ ਦੇ ਨਾਲ ਹੋ ਸਕਦਾ ਉਮੀਦ ਪੂਰੀ ਹੋ ਜਾਏ, ਕਿਉਂਕਿ ਬਾਈ ਕੋਲ ਬਹੁਤ ਤਰ੍ਹਾਂ ਦੀ ਕੁਆਲਿਟੀ ਮਿਲ ਜਾਂਦੀ ਹੈ। ਤੇ ਵੀਡੀਓ ਸਕਿਪ ਨਾ ਕਰਨਾ, ਪੂਰੀ ਵੀਡੀਓ ਐਂਡ ਤੱਕ ਬਣੇ ਰਹੋ ਸਾਡੀ ਵੀਡੀਓ ਨਾਲ, ਤੇ ਤੁਸੀਂ ਦੇਖੋਗੇ ਕਿ ਬਹੁਤ ਸੋਹਣੇ ਸੋਹਣੇ ਜਾਨਵਰ ਜਿਹੜੇ ਕਿ ਬਹੁਤ ਬਾਕਮਾਲ ਕੁਆਲਿਟੀ ਦੇ ਬਾਈ ਕੋਲ ਮਿਲ ਜਾਣਗੇ। ਤੇ ਵੀਡੀਓ ਸ਼ੁਰੂ ਕਰ ਲਓ।
ਲਓ ਵੀ ਦੋਸਤੋ, ਮੁਕਤਸਰ ਮੇਲਾ ਚੱਲ ਰਿਹਾ ਤੇ ਤੁਸੀਂ ਦੇਖ ਰਹੇ ਹੋ ਤੇ ਬਹੁਤ ਸਾਰੇ ਜਾਨਵਰ ਪੰਛੀ ਇੱਥੇ ਪਹੁੰਚੇ ਹੋਏ ਆ ਤੇ ਅਸੀਂ ਪਹੁੰਚੇ ਜੀ ਗਿੱਲ ਫਾਰਮ ਤੇ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਕਿਸੇ ਨਾਂ ਦੇ ਮੁਥਾਜ ਨਹੀਂ, ਬਾਈ ਕੋਲ ਬਹੁਤ ਸਾਰੇ ਜਾਨਵਰ ਤੁਹਾਨੂੰ ਪੰਛੀ ਦੇਖਣ ਨੂੰ ਮਿਲ ਜਾਣਗੇ ਤੇ ਬਾਈ ਜੀ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਭ ਤੋਂ ਪਹਿਲਾਂ ਮੇਰੇ ਕੋਲੇ ਪਹੁੰਚਣ ਤੇ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ ਤੁਹਾਡਾ।
ਤੇ ਕਿਹੜਾ ਪਿੰਡ ਆ ਭਰਾ ਜੀ, ਉਹ ਵੀ ਦੱਸ ਦਿਓ ਜੀ।
ਬਾਈ ਪਿੰਡ ਮੇਰਾ ਖਿੜਕੀ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ, ਨਾਮ ਰਣਜੀਤ ਸਿੰਘ ਗਿੱਲ ਆ ਵੀਰੇ ਮੇਰਾ।
ਠੀਕ ਹੈ ਜੀ। ਤੇ ਆਪਾਂ ਜੇ ਸ਼ੁਰੂ ਕਰੀਏ ਬਾਈ, ਇਹ ਕਿਹੜੀ ਬੱਤਖ ਹੈ ਜੀ?
ਵੀਰੇ ਜਿੱਦਾਂ ਆਹ ਵਾਲੀ ਇਹਦੇ ਵਿੱਚ ਜਿਹੜੀ ਵਾਈਟ ਆ ਉਹ ਵਾਈਟ ਚਿਕਨ ਹੈ।
ਠੀਕ ਹੈ ਜੀ।
ਜਿਹੜੀ ਕਲਰ ਦੇ ਵਿੱਚ ਖਾਕੀ ਕਲਰ ਆ, ਸਭ ਤੋਂ ਜ਼ਿਆਦਾ ਅੰਡੇ ਖਾਕੀ ਕਲਰ ਦਿੰਦੀ ਹੈ।
ਠੀਕ ਹੈ, ਓਕੇ ਜੀ। ਤੇ ਆ
ਇਹ ਆਪਣੇ ਵਾਈਟ ਚਕੋਰ ਜਿਹਨੂੰ ਚੁਰਚਰੇ ਕਹਿੰਦੇ ਨੇ, ਰਾਖੀ ਤੋਂ ਬੜਾ ਕੰਮ ਦਿੰਦੇ ਆ, ਘਰਾਂ 'ਚ ਆਪਣੇ ਆਪ ਬਹੁਤ ਜ਼ਿਆਦਾ ਇਹਨਾਂ ਨੂੰ ਰੱਖਦੇ ਆ ਡਿਮਾਂਡ ਇਹਨਾਂ ਦੀ।
ਠੀਕ ਠੀਕ ਹੈ ਜੀ।
ਇਹ ਨਾਰਮਲ ਕਲਰ ਆ ਗਿਆ ਜੀ।
ਇਹ ਬਲੈਕ ਆ ਗਿਆ ਜੀ। ਠੀਕ ਹੈ ਜੀ।
ਆਜੋ
ਤੇ ਬਾਈ ਵੱਡੇ ਵੱਡੇ ਕੁੱਕੜ ਆ, ਇਹ ਕਿਹੜੀ ਨਸਲ ਆ ਬਾਈ?
ਇਹ ਬ੍ਰਹਮਾ ਵੀਰੇ, ਬਫ ਕਲਰ ਬ੍ਰਹਮਾ ਇਹ।
ਬ੍ਰਹਮਾ ਤੇ ਬਹੁਤ ਫੈਸ਼ਨੇਬਲ ਜੇ ਲੱਗਦੇ ਆ ਹਨਾ, ਸਾਈਜ਼ ਬਹੁਤ ਪਿਆਰਾ ਜੀ।
ਸਾਈਜ਼ ਬਹੁਤ ਪਿਆਰਾ ਬਾਈ ਇਹਦਾ। ਹਾਂ, ਬਰੀਡਰ ਬਰੀਡਰ ਪੇਅਰ ਹੈ।
ਬਿਲਕੁਲ ਜੀ ਬਿਲਕੁਲ। ਤੇ ਇਹ ਕਿਹੜੀ ਆ ਬਾਈ?
ਇਹ ਕਿਉਂ ਦਾ ਡੱਕ ਡੱਕ ਵੀਰੇ?
ਲਓ ਵੀ ਦੋਸਤੋ, ਪਹਿਲੀ ਵਾਰ ਦੇਖ ਰਹੇ ਆ ਡੱਕ, ਤੁਸੀਂ ਵਾਈਟ ਤਾਂ ਦੇਖੀਆਂ ਹੋਣਗੀਆਂ, ਤੇ ਇਹ ਕਿਹੜਾ ਕਲਰ ਵੱਜਦਾ ਬਾਈ?
ਇਹ ਵੀਰੇ ਬਲੈਕ ਦੇ ਵਿੱਚ ਯਾਨੀ ਕਿ ਸ਼ਾਈਨਿੰਗ ਦਿੰਦੀ ਆ, ਗ੍ਰੇ ਹੋ ਗਈ, ਜਾਮਨੀ, ਤਿੰਨ ਚਾਰ ਕਲਰ ਕੱਢਦੀ ਦੇਖੋ ਪੈਂਦੀ ਆ।
ਹਾਂ, ਸ਼ਾਈਨਿੰਗ ਦੇਖ ਸਕਦੇ ਹੋ ਦੋਸਤੋ, ਮੈਂ ਜ਼ੂਮ ਕਰ ਰਿਹਾ ਥੋੜਾ ਜਿਹਾ।
ਬਰੀਡ ਨਾਮ ਆ ਕਿਉਂ ਡੱਕ।
ਠੀਕ ਹੈ ਜੀ। ਤੇ ਜੇ ਬਾਈ ਆਪਾਂ ਉਹ ਗੱਲ ਕਰੀਏ, ਮੁਰਗੀਆਂ ਕਿਹੜੀਆਂ ਇਹ?
ਇਹ ਵੀਰੇ ਸੀਲ ਮੁਰਗੀਆਂ ਜਿਹੜੀਆਂ ਆਪਣੇ ਆਮ ਘਰਾਂ 'ਚ ਹੁੰਦੀਆਂ।
ਸੀਲ ਮੁਰਗੀ।
ਇਹ ਇਹ ਕਲੋਮੀਅਨ ਬ੍ਰਹਮਾ।
ਠੀਕ ਹੈ ਜੀ। ਇਹ ਕੋਈ ਲੜਾਈ ਲੜੂਈ ਲਈ ਵੀ ਹੈ ਕਿ ਵੈਸੀ ਹੈ?
ਹਾਂ, ਇਹ ਲੜਾਈ ਦੇ ਕੰਮ ਹੀ ਆਉਂਦੀਆਂ ਜੀ ਜ਼ਿਆਦਾਤਰ।
ਜੀ ਜੀ। ਬਾਈ ਆ ਕੀ ਚੀਜ਼ ਹੈ ਯਾਰ?
ਹਾਂਜੀ,
ਇਹ ਕਿਹੜੇ ਆ ਗਏ ਕੁੱਕੜ ਬਾਈ?
ਇਹ ਇਹ ਜੈਪਨੀਜ਼ ਬੈਂਟਮ ਆ ਬਾਈ, ਮੀਡੀਅਮ ਸਾਈਜ਼ ਆ, ਯਾਨੀ ਕਿ ਓਵਰ, ਹਾਂ ਓਵਰ ਸਾਈਜ਼।
ਜੈਪਨੀਜ਼। ਠੀਕ ਹੈ ਜੀ।
ਹਾਂਜੀ, ਬ੍ਰਹਮਾ, ਕੋਲੋਮੀਅਨ ਬ੍ਰਹਮਾ।
ਤੇ ਇਹ ਬ੍ਰਹਮਾ ਵਾਈਟ ਚ ਆ ਗਏ ਹਨਾ ਬਾਈ? ਬਿਲਕੁਲ ਜੀ।
ਆ ਇਹਦਾ ਬੱਚਾ ਪਿਆ ਵਿੱਚ, ਨਾਰਮਲ ਕਲਰ ਵੀ ਹੈ, ਦੋਨੇ ਤਿੰਨੇ ਕਲਰ ਆ।
ਠੀਕ ਠੀਕ ਹੈ ਜੀ।
ਆ ਰੈੱਡ ਗੋਲਡਨ ਫੈਜ਼ੈਂਟ ਆ ਗਿਆ ਜੀ।
ਇਹ ਰੈੱਡ ਗੋਲਡਨ ਜੀ ਠੀਕ ਹੈ ਜੀ।
ਹਾਂਜੀ,
ਕੁੱਕੜ ਬਾਈ ਕੀ ਹੈ?
ਲਓ ਦੋਸਤੋ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਖੂਬਸੂਰਤ ਜੋੜਾ ਜਿਹੜਾ।
ਇਹ ਮੁਰਗਿਆਂ ਦੀ ਪ੍ਰਜਾਤੀ ਆ ਬਾਈ, ਮੁਰਗਿਆਂ ਦੀ।
ਅੱਛਾ ਜੀ, ਇਹ ਮੁਰਗਿਆਂ 'ਚ ਹੀ ਹੈ।
ਹਾਂਜੀ, ਇਹ ਵਾਲ
ਓਕੇ ਓਕੇ। ਪਰ ਤੇਜ਼ ਤਰਾਰ ਜ਼ਿਆਦਾ ਲੱਗ ਰਿਹਾ ਮੁਰਗਿਆਂ ਨਾਲ।
ਬਹੁਤ ਤੇਜ਼ ਹੈ ਜੀ, ਬਹੁਤ
ਤੇ ਇਹ ਕਿਹੜੇ ਆ ਬਾਈ?
ਇਹ ਆ ਦੂਜੇ ਫੈਜੈਂਟ ਰੱਖਣੇ, ਸੌਰੀ, ਇਹ ਨਹੀਂ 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 ਸਿਲਵਰ ਸਪਰਾਈਟ।
ਫੈਜਨ ਸਿਲਵਰ ਸਪਰਾਈਟ। ਠੀਕ ਹੈ ਜੀ, ਠੀਕ ਹੈ ਜੀ,
ਹਾਂ, ਸਿਲਵਰ ਤੇ ਗੋਲਡਨ। ਠੀਕ ਹੈ ਜੀ। ਇਹ ਵਾਲੇ ਜੈਪਨੀਜ਼ ਬੈਂਟਮ ਵਿੱਚ ਚੈਕਸ ਆ ਜੀ।
ਠੀਕ ਹੈ ਜੀ। ਇਹ ਤੇ ਬਾਈ ਕੁੱਕੜ ਦੇਖਿਆ ਜੀ ਪਹਿਲਾਂ, ਉਹ ਮੈਨੂੰ ਲੱਗਦਾ ਸੇਲ ਹੋ ਗਿਆ ਹਨਾ, ਬਹੁਤ ਪਿਆਰਾ।
ਦੇਖ ਦੇਖ ਕੇ ਜੀ, ਦੇਖ ਕੇ ਬਾਈ, ਉਹ ਬਹੁਤ ਦਿਲਚਸਪ ਚੀਜ਼ ਸੀ।
ਹਾਂ, ਤੇ ਜੇ ਕਬੂਤਰਾਂ ਦੀ ਗੱਲ ਕਰੀਏ ਤਾਂ ਬਾਈ
ਇਹ ਵਾਲੇ ਪਾਊਂਟਰ ਆ ਵੀਰੇ,
ਕਾਊਂਟਰ। ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ।
ਇਹਨਾਂ ਦਾ ਦੁਬਾਰਾ ਇੱਥੇ ਸੀ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਫੜ ਲੈ ਜੱਸੀ, ਫੜੀ ਫੜੀ, ਫੜ ਲੈ, ਫੜ ਲੈ। ਉਹ ਕਿਤੇ ਨਹੀਂ ਆ, ਨਹੀਂ ਜਾਂਦਾ ਕਿਤੇ। ਆ ਆ ਗਿਆ ਬਾਈ ਪਿੰਜਰੇ।
ਉੱਡ ਗਿਆ, ਉੱਡ ਗਿਆ ਬਾਈ, ਜਾਂਦੇ ਕਿਤੇ ਨਹੀਂ, ਇੱਥੇ ਹੀ ਆ ਬਾਈ।
ਨਹੀਂ, ਕਿਤੇ ਨਹੀਂ ਜਾਂਦੇ, ਸਾਨੂੰ ਪਤਾ ਨਾ, ਸਾਡਾ ਨਿੱਤ ਦਾ ਕੰਮ ਆ ਬਾਈ ਇਹ।
ਹੈ ਠੀਕ ਹੈ ਜੀ, ਠੀਕ ਹੈ। ਬਹੁਤ ਪਿਆਰਾ ਬਾਈ। ਇਹ ਫਲਾ ਕੇ ਕਾਹਤੋਂ ਰੱਖਦਾ ਇਹ?
ਬਾਈ ਇਹਨਾਂ ਦੀ ਕੁਆਲਿਟੀ ਇਹ ਆ, ਜਿੰਨਾ ਜ਼ਿਆਦਾ ਫਲਾਉਣਗੇ ਉਨੀ ਪਿਓਰਿਟੀ ਇਹਨਾਂ ਦੀ।
ਅੱਛਾ ਅੱਛਾ, ਖੂਬਸੂਰਤੀ ਜ਼ਿਆਦਾ ਹੈ।
ਹਾਂਜੀ ਹਾਂਜੀ, ਆਹੀ ਆ, ਬਾਹਰ ਨਿਕਲ ਵੀ ਜਾਂਦੀ ਹੈ ਇਹਦੀ।
ਠੀਕ ਹੈ ਜੀ, ਜੀ ਜੀ ਜੀ। ਅੱਛਾ ਅੱਛਾ, ਠੀਕ ਹੈ ਜੀ।
ਹਾਂ ਹਾਂ, ਆ ਫੇਰ
ਲਓ ਵੀ ਦੋਸਤੋ, ਇਹ ਕਿਹੜੇ ਆ ਗਏ ਜੀ?
ਇਹ ਵੀਰੇ ਆ ਗਏ ਅਮਰੀਕਨ ਸਿਲਕੀ ਮੁਰਗੇ।
ਅਮਰੀਕਨ।
ਹਾਂ, ਸਾਰੀ ਬਰੀਡ, ਸਾਰੀ ਬਰੀਡ ਵੀਰੇ ਆਪਣੇ ਕੋਲੇ ਸੇਲ ਪਰਚੇਜ ਲਈ ਹੁੰਦੇ ਆ ਸਾਰੇ।
ਬਹੁਤ ਖੂਬਸੂਰਤ ਬਾਈ ਇਹ ਤਾਂ ਵਾਈਟ ਚ ਬਿਲਕੁਲ ਹਨਾ। ਓਕੇ ਓਕੇ, ਠੀਕ ਹੈ ਜੀ।
ਹਾਂਜੀ, ਫੈਂਸੀ ਮੁਰਗੇ।
ਇਹ ਵਾਲੇ ਬਲੈਕ ਚ ਆ ਗਏ ਹਨਾ।
ਹਾਂ, ਇਹ ਬਲੈਕ ਦੇ ਵਿੱਚ ਤਾਂ ਸਾਰੇ ਸੇਲ ਹੋ ਗਏ, ਸਿਲਵਰ ਸ਼ਾਈਨਿੰਗ ਵਾਲੇ ਪਏ ਆ ਵੀਰੇ, ਉਹ ਵੀ ਫੈਂਸੀ ਮੁਰਗੇ ਹੀ ਹੈਗੇ, ਅਮਰੀਕਨ ਸਿਲਕੀ।
ਓਕੇ ਓਕੇ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਕਿਹੜੇ ਪਾਕਿਸਤਾਨੀ ਹੈ ਬਾਈ?
ਇਹ ਵਾਲੇ ਨਹੀਂ ਜੀ, ਇਹਦੇ ਵਿੱਚ ਕੁਛ ਤਾਂ ਕਿੰਗ ਬਰੀਡ ਫਿਰਦੀ ਹੈ ਜੀ, ਮੀਡੀਅਮ ਸਾਈਜ਼, ਤੇ ਕੁਛ ਪੀਸ ਹੈਗੇ ਜਰਮਨ ਬਿਊਟੀ ਦੇ।
ਠੀਕ ਹੈ ਜੀ, ਓਕੇ ਓਕੇ, ਠੀਕ ਹੈ ਜੀ।
ਆਹ ਜਰਮਨ ਬਿਊਟੀ, ਇਹ ਤੋਤੇ ਨੂੰ ਚੁੰਝ ਹੁੰਦੀ।
ਅਰੇ ਕਿਆ ਬਾਤ ਹੈ ਜੀ, ਦੇਖ ਸਕਦੇ ਹੋ ਬਾਈ ਨੱਕ ਨਕੌੜਾ ਇਹਦਾ, ਬਹੁਤ ਪਿਆਰਾ ਜੀ, ਬਹੁਤ ਪਿਆਰਾ ਜੀ।
ਕਰੋ ਚੈੱਕ ਕੁਆਲਿਟੀ ਬਾਈ। ਆਹ ਫੇਰ ਅੱਗੇ ਜੈਪਨੀਜ਼ ਬੈਂਟਮ ਆ ਗਏ।
ਇਹ ਜੈਪਨੀਜ਼ ਬੈਂਟਮ, ਕਲਰ ਅਲੱਗ-ਅਲੱਗ ਹੋ ਜਾਂਦਾ ਵੀਰੇ ਹਨਾ।
ਹਾਂਜੀ ਹਾਂ, ਕਲਰ ਕਾਫੀ। ਆਹ ਮੁਰਗਾ ਦੇਖੋ ਕਿੰਨਾ ਪਿਆਰਾ, ਬਿਲਕੁਲ ਛੋਟਾ ਜਿਹਾ ਸਾਈਜ਼ ਆ ਬਾਈ ਇਹਦਾ।
ਹਾਂ ਬਿਲਕੁਲ, ਹਾਂ ਬਹੁਤ ਪਿਆਰਾ ਜੀ, ਬਹੁਤ ਖੂਬਸੂਰਤ,
ਇਹ ਇਹਦੀ ਕੁਆਲਿਟੀ ਹੈ, ਜਿੰਨਾ ਛੋਟਾ ਉਨੀ ਕੁਆਲਿਟੀ।
ਉਨਾ ਹੀ ਸੋਹਣਾ ਲੱਗੂਗਾ ਹਨਾ।
ਹਾਂ, ਉਨਾ ਹੀ ਸੋਹਣਾ। ਇਹ ਹੁਣ
ਖੂੰਜਾ ਬਿਲਕੁਲ ਪਿੱਛੇ ਨੂੰ ਹੁੰਦਾ ਨਾ।
ਇਹ ਟੇਲ ਹੋਰ ਵੱਧ ਜਾਣੀ ਆ, ਇਹ ਛੋਟਾ ਛੇ ਮਹੀਨੇ ਦਾ ਹੈਗਾ।
ਅੱਛਾ ਜੀ, ਜੀ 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 ਜੀ, ਓਕੇ। ਬਲੈਕ ਕਲਰ ਵੀ ਦੋਸਤੋ ਦੇਖ ਸਕਦੇ ਹੋ, ਬਹੁਤ ਪਿਆਰਾ ਜੀ।
ਆ ਆਪਣੇ ਮਲਵਈ ਕਬੂਤਰ ਆ ਗਏ ਵੀਰੇ, ਨਾਰਮਲ ਉੱਡਣ ਵਾਲੇ।
ਠੀਕ ਹੈ ਜੀ, ਮਲਵਈ। ਠੀਕ ਹੈ ਜੀ,
ਆਹ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣੀ ਬਰੀਡ ਆ। ਇਹ ਫੀਨਿਕਸ ਆ ਜੀ, ਇਹ ਹਜੇ ਹੈਗਾ ਸੱਤ ਕੁ ਮਹੀਨੇ ਦਾ ਹੈਗਾ, ਨਵਾਂ ਪੱਠਾ ਹੈਗਾ, ਟੇਲ ਇਹਦੀ ਸਾਰੀ ਕੱਚੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਓਕੇ। ਇਹ ਫੂੰਜਾ ਹੋਰ ਵੀਰੇ ਲੰਮਾ ਜਾਊਗਾ ਹਨਾ।
ਦੇਖੋ ਨਾ, ਇਹ ਕੱਚੀ ਆ ਸਾਰੀ।
ਹਾਂ ਲਓ ਵੀ ਦੋਸਤੋ,
ਇਹ ਤਕਰੀਬਨ ਫੁੱਟ ਕੁ ਦੀ ਹੋਊਗੀ, ਡੇਢ ਫੁੱਟ ਹੋਰ ਕਰ ਦੂਗਾ।
ਡੇਢ ਫੁੱਟ ਹੋਰ ਹੋ ਜਾਊ ਮਾਲ, ਫੇਰ ਖੂਬਸੂਰਤੀ ਵੱਧਦੀ ਜਾਣੀ ਹੈ ਦਿਨੋਂ ਦਿਨ।
ਹਾਂ, ਦੋ ਤੋਂ ਢਾਈ ਫੁੱਟ ਦੀ ਇਹਦੀ ਲੰਬਾਈ।
ਠੀਕ ਹੈ ਜੀ, ਹਾਂ ਬਿਲਕੁਲ ਜੀ।
ਇਹ ਨਵਾਂ ਤਿਆਰ ਹੋਇਆ ਵਾ।
ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ ਨਵੇਂ ਤੋਂ ਨਵਾਂ ਜਾਨਵਰ ਬਾਈ ਕੋਲ।
ਆ ਮੋਲਟਡ ਬੈਂਟਮ, ਬਲੈਕ ਮੋਲਟਡ।
ਅੱਛਾ, ਬਲੈਕ ਮੋਲਟਨ, ਕੀ ਬਾਤ ਹੈ ਜੀ, ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਹਾਂ, ਕਰੋ ਚੈੱਕ ਜੀ ਫੀਮੇਲ ਦੀ ਕੁਆਲਿਟੀ ਕਿੰਨੀ ਪਿਓਰ ਹੈ।
ਇਹ ਟਰਕੀ ਬੱਚਾ ਪਿਆ।
ਇਹ ਟਰਕੀ ਆ ਗਿਆ ਹਨਾ?
ਹਾਂ, ਆਹ ਆਪਣੇ ਇੰਡੀਅਨ ਫੰਟੇਲ ਆ ਗਏ ਜਿਹੜੇ ਨਾਰਮਲ ਘਰਾਂ 'ਚ ਪਹਿਲਾਂ ਤੋਂ ਰੱਖਦੇ ਆ।
ਅੱਛਾ ਜੀ, ਓਕੇ ਓਕੇ, ਮਤਲਬ ਇਹ ਉਡਾਉਣ ਲਈ ਨਹੀਂ ਵੀ ਸ਼ੌਂਕ ਦੇ ਤੌਰ ਤੇ ਹਨਾ, ਸਜਾਵਟੀ ਤੌਰ ਤੇ।
ਹਾਂ, ਸ਼ੌਕ ਤੋਂ ਬਈ ਇਹ ਜਾਣੀ ਕਿ ਜਿਵੇਂ ਕੋਠੇ ਤੇ ਜਾਂ ਆਪਣੇ ਥੱਲੇ ਆ ਗਏ ਛੱਤ ਤੋਂ ਹਨਾ।
ਜੀ ਜੀ ਜੀ, ਬਸ ਇੰਨਾ ਕੀ ਰਹਿੰਦੇ ਆ ਹਨਾ।
ਹਾਂ, ਇਦਾਂ ਇਹ ਵਾਲਾ ਟਰਕੀ ਆ ਜੀ।
ਇਹ ਟਰਕੀ ਆ ਦੋਸਤੋ। ਇਹ ਵੀਡੀਓ ਮੈਂ ਸਕਰੀਨ ਤੇ ਚਲਾ ਦੂੰਗਾ ਜੀ, ਬਹੁਤ ਖੂਬਸੂਰਤ ਲੱਗਦਾ ਵਿਹੜੇ 'ਚ ਫਿਰਦਾ। ਆਹ ਦੇਖ ਸਕਦੇ ਹੋ ਤੁਸੀਂ, ਮਤਲਬ ਕਰ ਰਿਹਾ ਇਹ ਆਪਦੇ ਮੂਡ 'ਚ ਹੀ ਰਹਿੰਦਾ ਤੇ ਬਹੁਤ ਖੂਬਸੂਰਤ ਚੀਜ਼ ਹੈ ਜੀ। ਤੇ ਬੱਤਕਾਂ ਦੀ ਜੇ ਗੱਲ ਕਰੀਏ ਬਾਈ, ਬੱਤਕਾਂ ਦੀ ਵੈਰਾਈਟੀ ਦੱਸ ਦਿਓ ਮਾੜੀ ਜੀ, ਕਿਹੜੀ ਕਿਹੜੀ ਹੈ ਜੀ?
ਬਤਖਾਂ ਦੀ ਵੈਰਾਈਟੀ ਵੀਰੇ ਆਲਮੋਸਟ ਆਪਣੇ ਕੋਲ ਤਕਰੀਬਨ ਸਾਰੀ ਹੁੰਦੀ ਜਿਹੜੀ ਨਾਰਮਲ ਆਪਾਂ ਰੱਖਦੇ ਹੈਗੇ, ਪਰ ਇੱਥੇ ਆਪਾਂ ਲੈ ਕੇ ਜਿਵੇਂ ਗੀਸ ਡੱਕ ਹੈ ਇਹ, ਇਹਨੂੰ ਆਪਣੇ ਹੰਸ ਵੀ ਕਹਿੰਦੇ ਆ, ਪਰ ਹੰਸ ਨਹੀਂ ਹੁੰਦੇ, ਗੀਸ ਡੱਕ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਗੀਜ਼ ਡੱਕ, ਓਕੇ ਓਕੇ, ਜਿਹੜੇ ਮਤਲਬ ਸ਼ੇਪ ਜੀ ਬਣਾਉਂਦੇ ਹੈਗੇ।
ਹਾਂ, ਇਹ ਵੀ ਆਪਣੇ ਕੋਲੇ ਅਵੇਲੇਬਲ ਹੁੰਦੀ ਹੈ ਜੀ। ਹਾਂ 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 ਹੰਸ।
ਓਕੇ ਓਕੇ,
ਇਹ ਆ ਗਈ ਹੈ ਜੀ ਮਸਕੀਬੀ ਡੱਕ, ਮਸਕੀਬੀ।
ਮਕਸੂਬੀ ਡੱਕ, ਠੀਕ ਹੈ ਜੀ,
ਹਾਂ, ਇਹਦੀ ਪਿਓਰਿਟੀ ਦੇਖੋ ਜੀ, ਆਹ ਕਲਰ ਬਹੁਤ ਸੋਹਣਾ ਵੀਰੇ, ਸ਼ਾਈਨਿੰਗ ਆ।
ਬਿਲਕੁਲ ਜੀ ਬਿਲਕੁਲ। ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਖੂਬਸੂਰਤ ਵਾਈਟ ਔਰ ਬਲੈਕ ਥੋੜਾ ਜਿਹਾ ਪੈ ਰਿਹਾ।
ਹਾਂ, ਵਾਈਟ ਔਰ ਬਲੈਕ, ਹਾਂ ਦੋਨੋਂ ਕਲਰ। ਆਹ ਆਪਣੇ ਸਾਝੇ ਕਬੂਤਰ ਸੈਂਟੀਨਟ ਇਦਾਂ ਆ ਗਏ।
ਅੱਛਾ ਜੀ, ਠੀਕ ਹੈ ਜੀ, ਓਕੇ,
ਆਹ ਮੁਖੀ ਪਾਇਆ ਵੀਰੇ, ਉਹ ਚ ਸਾਰੇ ਮਿਕਸ ਪਿਆ ਲੱਖੇ ਨਿੱਕੇ ਸਾਰੇ
ਠੀਕ ਹੈ ਜੀ। ਤੇ ਜੇ ਬਾਈ ਕਿਸੇ ਨੇ ਮਤਲਬ ਆਪਾਂ ਕਹਿ ਸਕਦੇ ਵੀ ਮੰਗਾਉਣੇ ਹੋਣ ਤਾਂ ਕੀ ਹਿਸਾਬ ਕਿਤਾਬ ਰਹਿੰਦਾ ਜੀ, ਉਹ ਵੀ ਦੱਸੋ ਦਰਸ਼ਕਾਂ ਨੂੰ।
ਵੀਰੇ। ਜਿਹੜਾ ਇਹ ਆਪਣੇ ਕੋਲ ਫੈਂਸੀ ਬਰੀਡ ਆ ਗਈ, ਕੁੱਕੜ, ਕਬੂਤਰ, ਬਗਤਾਂ, ਇਹਨਾਂ ਦਾ ਇੱਕ ਰੇਟ ਨਹੀਂ ਹੁੰਦਾ ਗਾ।
ਠੀਕ ਹੈ ਜੀ, ਠੀਕ ਹੈ ਜੀ,
ਇਹਨਾਂ ਦਾ ਅਲੱਗ-ਅਲੱਗ ਬਰੀਡ ਦਾ ਰੇਟ, ਅਲੱਗ-ਅਲੱਗ ਕੁਆਲਿਟੀ ਦਾ ਰੇਟ, ਜਿੱਦਾਂ ਦੀ ਕੁਆਲਿਟੀ ਉਦਾਂ ਦਾ ਰੇਟ ਆ ਜੀ, ਵੱਧ ਘੱਟ ਉੱਪਰ ਨੀਚੇ ਹੁੰਦੇ ਰਹਿੰਦੇ ਆ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ,
ਉਹ ਜੀ ਜਾਨਵਰ ਦੀ ਕੁਆਲਿਟੀ ਹੋਊਗੀ, ਜਿਵੇਂ ਛੋਟਾ ਵੱਡਾ ਹੋ ਸਕਦਾ ਜਾਂ।
ਹਾਂ ਕੁਆਲਿਟੀ ਤੇ ਡਿਪੈਂਡ ਆ। ਆਹ ਹੁਣ ਆਪਾਂ ਇੱਕ ਟਰਕੀ ਦਾ ਰੇਟ ਨਾਰਮਲ ਦੱਸਦੇ ਆ।
ਜੀ ਜੀ ਜੀ, ਠੀਕ ਹੈ ਜੀ,
ਜਿਵੇਂ ਟਰਕੀ ਆ, ਇੱਕ ਤਾਂ ਪੰਜ ਛੇ ਕਿਲੋ weight ਦਾ ਹੋਊਗਾ, ਉਹ ਵੀ ਟਰਕੀ ਵੱਜਣਾ।
ਜੀ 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 ਜੀ,
ਜਿਵੇਂ ਆਹ ਹੁਣ ਮੇਰੇ ਕੋਲੇ ਦਸ ਕਿਲੋ ਦਾ weight ਦਾ ਟਰਕੀ ਆ, ਜਿੰਨੇ ਦਾ weight ਜ਼ਿਆਦਾ ਹੈਵੀ ਹੋਊਗਾ ਉਨੀ ਉਨਾ ਹੀ ਸੋਹਣਾ ਲੱਗੂਗਾ ਭਾਰਾ।
ਅੱਛਾ ਜੀ, ਹਾਂ, ਰੇ ਸੋਹਣਾ ਵੀ ਤੇ ਰੇਟ ਵੀ ਵੱਧ ਹੋਊਗਾ।
ਹਾਂ, ਟਰਕੀ ਦਾ। ਜਿਵੇਂ ਕਬੂਤਰ ਆ ਗਏ, ਇਹਨਾਂ ਦਾ ਅਲੱਗ-ਅਲੱਗ ਕੁਆਲਿਟੀ ਤੇ ਡਿਪੈਂਡ ਆ ਜੀ।
ਜੀ ਜੀ, ਠੀਕ ਹੈ ਜੀ, ਠੀਕ। ਤੇ ਨੰਬਰ ਬੋਲ ਦਿਓ ਭਰਾ ਜੀ ਆਪਣਾ।
ਫੈਂਸੀ ਨੰਬਰ ਬਾਈ ਜੀ ਮੇਰਾ ਪਚਾਨਵੇਂ ਜ਼ੀਰੋ ਗਿਆਰਾਂ ਅਠਾਈ ਤਿੰਨ ਅਠਾਰਾਂ, ਨਾਮ ਮੇਰਾ ਰਣਜੀਤ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਖਿੜਕੀਆਂ ਵਾਲਾ। ਬਾਕੀ ਸਾਰਾ ਬੈਨਰ ਤੇ ਹੈ।
ਠੀਕ ਹੈ ਜੀ। ਜੇ ਬਾਈ ਲੈਣੇ ਆ ਤਾਂ ਤੁਸੀਂ ਘਰੇ ਵੀ ਆ ਸਕਦੇ ਆ ਬਾਈ ਕੋਲ। ਵੈਸੇ ਇਹ ਜਿਹੜਾ ਆਨਲਾਈਨ ਡਿਲੀਵਰੀ ਵੀ ਦਿੰਦੇ ਆ, ਉਹ ਵੀ ਤੁਸੀਂ ਆਪਣੇ ਘਰੇ ਮੰਗਵਾ ਸਕਦੇ ਹੋ ਕਿਸੇ ਵੀ ਸਟੇਟ 'ਚ, ਹੈ ਨਾ ਭਰਾ?
ਡਿਲੀਵਰੀ ਵੀ ਪੋਸੀਬਲ। ਹਾਂਜੀ ਹਾਂਜੀ ਵੀਰੇ, ਉਹ ਟਰਾਂਸਪੋਰਟ ਦੀ ਜ਼ਿੰਮੇਵਾਰੀ ਵੀਰੇ ਮੇਰੀ ਆ, ਸਾਰੀ ਸਾਰੀ ਜ਼ਿੰਮੇਵਾਰੀ ਆਪਦੀ ਹੈ।
ਓਕੇ ਜੀ, ਤੇ ਬਿਲਕੁਲ ਜੀ ਬਿਲਕੁਲ, ਮਤਲਬ ਘਰ ਤੱਕ ਪਹੁੰਚਾਉਣ ਦੀ ਅਗਲੇ ਤਾਂ।
ਹਾਂ, ਘਰ ਤੱਕ ਪਹੁੰਚ।
ਠੀਕ ਹੈ ਜੀ ਦੋਸਤੋ, ਕੋਈ ਵੀ ਜਾਨਵਰ ਤੁਹਾਨੂੰ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰ ਲਓ। ਔਰ ਦੇਖ ਸਕਦੇ ਹੋ ਤੁਸੀਂ ਬਹੁਤ ਹੀ ਖੂਬਸੂਰਤ ਸਾਰੀ ਬਰੀਡ। ਇੱਕ ਵਾਰ ਫੇਰ ਮੈਂ ਪਿੰਜਰੇ ਤੇ ਝਾਤ ਮਰਾ ਦਿਆਂ, ਬਹੁਤ ਹੀ ਸੋਹਣਾ ਸੋਹਣਾ ਬਾਈ, ਕੁਆਲਿਟੀ ਦੀ ਬੈਸਟ ਆ। ਤੇ ਕਰ ਲਓ ਬਾਈ ਨਾਲ ਸੰਪਰਕ ਜੀ।